ਸਾਧੋ ਮਨ ਕਾ। ਕਹਿੰਦੇ ਭਾਈ ਮਾਇਆ ਤਿਆਗਣ ਨਾਲ ਨਹੀਂ ਕੁਝ ਹੋਏਗਾ, ਮਨ ਦਾ ਮਾਣ ਤਿਆਗਣਾ ਪੈਂਦਾ। ਕੋਈ ਬੰਦਾ ਤੀਰਥਾਂ ਤੇ ਜਾ ਕੇ ਜਪ ਤਪ ਕਰਕੇ, ਪੂਜਾ ਪਾਠ ਕਰਕੇ, ਦਾਨ ਪੁੰਨ ਕਰਕੇ ਮਾਣ ਕਰੇ। ਹਜ਼ੂਰ ਨੇ ਉਦਾਹਰਨ ਦਿੱਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਕਹਿੰਦੇ ਜਿਵੇਂ ਹਾਥੀ ਦਾ ਇਸ਼ਨਾਨ ਵਿਅਰਥ ਹੋ ਜਾਂਦਾ, ਕਿਉਂ? ਉਹ ਨਦੀ ਵਿੱਚ ਨਹਾਉਣ ਤੋਂ ਬਾਅਦ ਚਿੱਕੜ ਭਰ ਕੇ ਉੱਪਰ ਪਾ ਲੈਂਦਾ। ਕਦੇ ਤੁਸੀਂ ਵੇਖਿਓ ਹਾਥੀ ਦੇ ਸਰੀਰ ਉੱਤੇ ਚਮੜੀ ਤੇ ਐਡੀ ਮੋਟੀ ਮੋਟੀ ਮਿੱਟੀ ਦੀ ਤਹਿ ਜੰਮੀ ਹੁੰਦੀ ਹੈ। ਜਦੋਂ ਉਹ ਨਦੀ 'ਚ ਨਹਾਉਂਦਾ, ਉਹ ਚਿੱਕੜ ਭਰ ਕੇ ਫਿਰ ਉੱਪਰ ਪਾ ਲੈਂਦਾ ਜਾਂ ਪੈਂਦਾ ਮਿੱਟੀ ਚਮੜੀ ਤੇ ਫਿਰ ਮਿੱਟੀ ਜੰਮ ਜਾਂਦੀ ਹੈ। ਹਾਥੀ ਦਾ ਇਸ਼ਨਾਨ ਭਾਈ ਤੇਰਾ ਦਾਨ ਜੇ ਤੂੰ ਚਿੱਤ ਵਿੱਚ ਇਹ ਲਿਆਂਦਾ, ਜਦੋਂ ਤੂੰ ਮਾਣ ਕੀਤਾ, ਜਦੋਂ ਤੂੰ ਮਾਣ ਕੀਤਾ ਤੇ ਜਦੋਂ ਤੂੰ ਮਾਣ ਕਰ ਲਿਆ ਤੇਰੀ, ਜਦੋਂ ਤੂੰ ਮਾਣ ਕਰ ਲਿਆ ਚਿੱਤ ਦਿੱਤਾ, ਮੈਂ ਆ ਜਗ੍ਹਾ ਗੁਰਦੁਆਰੇ ਨੂੰ ਦਿੱਤੀ ਹੈ, ਤੇਰਾ ਉਹ ਕੀਤੀ ਹੋਈ ਸੇਵਾ, ਦਾਨ ਪੁੰਨ ਤੀਰਥ ਸਭ ਕੁਝ ਵਿਅਰਥ ਹੋ ਗਿਆ। ਕਿਉਂ? ਤੂੰ ਮਾਣ ਕਰ ਲਿਆ। ਮਾਣ ਤਿਆਗਣਾ ਜ਼ਰੂਰੀ ਹੈ। ਇਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਲੋਕ ਕਹਿੰਦੇ, ਹਜ਼ੂਰ ਦਾਨ ਆਪਾਂ ਨੂੰ ਯਾਦ ਰਹੇਗਾ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਫਲ ਜਾਤ ਤੇ ਜਿਉ ਇਸ਼ਨਾਨ ਕੁੰਚਰ। ਕਹਿੰਦੇ ਭਾਈ ਹਾਥੀ ਦਾ ਇਸ਼ਨਾਨ ਏਦਾਂ ਤੇਰਾ ਦਾਨ ਵਿਅਰਥ ਭਲਿਆ ਕਰਕੇ ਮਾਣ ਕਰੀ ਜਾਂਦਾ, ਮੈਂ ਦਾਨ ਕੀਤਾ। ਪਾਤਸ਼ਾਹ ਕਹਿੰਦੇ ਮਾਇਆ ਤਿਆਗਣ ਨਾਲ ਨਹੀਂ ਕੁਝ ਹੁੰਦਾ। ਮਾਇਆ ਤਿਆਗੀ ਹੈ, ਸਭ ਕੁਝ ਤਿਆਗ ਦਿੱਤਾ, ਉਹਨੇ ਤਾਂ ਘਰ-ਬਾਰ ਤਿਆਗ ਦਿੱਤਾ। ਕਹਿੰਦੇ ਤਿਆਗਣ ਨਾਲ ਨਹੀਂ ਕੁਝ ਹੁੰਦਾ, ਮਨ ਦਾ ਮਾਣ ਤਿਆਗਣਾ ਪੈਂਦਾ। ਕਈ ਵਾਰ ਤਿਆਗ ਕੇ ਚਿੱਤ ਵਿੱਚ ਮਾਣ ਆ ਗਿਆ, ਉਹਨੂੰ ਹਜ਼ੂਰ ਕਹਿੰਦੇ ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਣ ਤਜਿਆ ਨਹੀਂ ਜਾਏ। ਕਹਿੰਦੇ ਤੂੰ ਮਾਣ ਹੀ ਨਹੀਂ ਛੱਡਿਆ, ਮਾਇਆ ਛੱਡਣ ਦਾ ਕੀ ਫਾਇਦਾ? ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਣ ਤਜਿਆ ਨਹੀਂ ਜਾਏ। ਮਾਣ ਮੁਨੀ ਮੁਨਵਰ ਗਲੇ, ਮਾਣ ਸਭੈ ਕੋ ਖਾਏ। ਇਸ ਲਈ ਹਜ਼ੂਰ ਕਹਿੰਦੇ ਸਾਧੋ ਮਾਣ ਤਿਆਗੋ, ਸਾਧੋ ਮਨ ਕਾ ਮਾਣ। ਹਾਂ, ਤੁਹਾਡੀ ਆਵਾਜ਼ ਹੋਣੀ ਚਾਹੀਦੀ, ਸਾਧੋ ਮਨ ਕਾ ਤਪਸਵੀ ਪਰਵਾਨਾ ਸਾਹਿਬ ਨੇ ਗਾਥਾ ਲਿਖੀ। ਉਹ ਭੋਰੇ ਵਿੱਚ ਨਾ 40 ਦਿਨ ਭੁੱਖਾ ਰਹਿੰਦਾ ਸੀ।
ਉਹਨੇ ਜਲ ਵਰਤ ਰੱਖਿਆ ਹੋਇਆ, ਕੱਲਾ ਜਲ ਘੜਾ। 40 ਦਿਨ ਭੋਰੇ ਤੋਂ ਬਾਹਰ ਨਹੀਂ ਨਿਕਲਿਆ, 40 ਦਿਨ ਭੋਰੇ ਵਿੱਚ ਉਹ ਵਰਤ ਰੱਖ ਕੇ ਤਪ ਕੀਤਾ। ਜਦੋਂ 40 ਦਿਨਾਂ ਬਾਅਦ ਬਾਹਰ ਆਇਆ, ਸੈਂਕੜੇ ਨੇ ਸੱਦ ਕੇ ਖੜੇ ਕੀਤੇ। ਭੋਰੇ ਚੋਂ ਬਾਹਰ ਆਇਆ, ਫੁੱਲਾਂ ਦੀ ਵਰਖਾ, ਉਹਨੂੰ ਲੋਕ ਮੱਥਾ, ਬਹੁਤ ਵੱਡਾ ਤਪਸਵੀ ਹੈ, ਤਪੱਸਿਆ ਕਰਕੇ ਆਏ ਨੇ, 40 ਉੱਤੇ ਗੁਜ਼ਾਰਾ ਦਿਨ ਉਹਨੂੰ ਲੋਕ ਮੱਥਾ ਟੇਕ ਰਹੇ ਨੇ, ਧੱਕੇ ਪੈ ਰਹੇ ਨੇ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਉਹਨੇ ਕੁਝ ਮਹੀਨਿਆਂ ਬਾਅਦ ਭੋਰੇ ਵਿੱਚ ਫਿਰ 40 ਦਿਨ ਦਾ ਤਪ, 40 ਲੋਕ ਆਉਂਦੇ ਨੇ, ਹਾਜ਼ਰੀਆਂ ਭਰ ਭਰ ਕੇ ਬਾਹਰ ਬਹਿ ਕੇ ਜਾਈ ਜਾਂਦੇ ਨੇ। ਜਦੋਂ ਉਹ ਬਾਹਰ ਆਉਂਦਾ, ਉਦੋਂ ਬਾਹਰ ਫੁੱਲਾਂ ਦੀਆਂ ਮਾਲਾ ਲੈ ਕੇ ਖੜੇ ਨੇ, ਕਰ ਰਿਹਾ, ਕੋਈ ਮੂਹਰੇ ਹੋ ਕੇ। ਬਹੁਤ 40 ਦਿਨ ਇਹ ਭੋਰੇ 'ਚ ਰਹਿੰਦੇ ਨੇ, ਭੁੱਖੇ ਰਹਿੰਦੇ ਨੇ। 40 ਦਿਨ ਭੁੱਖੇ ਰਹਿ ਕੇ ਤਪ ਕੀਤਾ। ਜਦੋਂ ਉਹਨੇ ਕੁਝ ਮਹੀਨਿਆਂ ਬਾਅਦ ਦੁਬਾਰਾ ਤੀਜੀ ਵਾਰ ਫਿਰ ਰੱਖਿਆ ਨਾ 40 ਦਿਨ ਦਾ ਭੁੱਖਾ ਵਰਤ, ਤਾਂ ਸੱਜਣੋ, ਇੱਕ ਸਿਆਣਾ ਬੰਦਾ ਬਜ਼ੁਰਗ ਵਿੱਚੋਂ ਆਇਆ। ਉਹਨੇ ਕਿਹਾ, ਉਹ ਭਾਈ, ਐਵੇਂ ਭੁਲੇਖੇ ਵਿੱਚ ਨਾ ਰਹੋ ਕਿ ਇਹ ਬੰਦਾ ਭੁੱਖਾ ਰਹਿੰਦਾ। 40 ਦਿਨ ਇਹ ਭੋਰੇ ਵਿੱਚ ਤੁਸੀਂ ਕਹਿੰਦੇ ਹੋ ਭੁੱਖਾ ਰਹਿੰਦਾ, ਕੱਲਾ ਪਾਣੀ ਤੁਸੀਂ ਇਹਨੂੰ ਫੁੱਲਾਂ ਦੀ ਵਰਖਾ ਕਰਦੇ ਹੋ, ਫੁੱਲਾਂ ਦੀਆਂ ਮਾਲਾ ਪਾਉਂਦੇ, ਭਾਈ ਇਹ ਭੁੱਖਾ ਨਹੀਂ ਰਹਿੰਦਾ, ਇਹ ਰੋਟੀ ਨਹੀਂ ਕੱਲੀ ਖਾਂਦਾ, ਇਹ ਪ੍ਰਤਿਸ਼ਠਾ ਵਡਿਆਈ ਦਿੰਦੇ ਹੋ, ਮਾਣ ਖਾ ਰਿਹਾ, ਲੱਗਦੀ ਨਹੀਂ। ਕਿਉਂ? ਇਹਦੇ ਚਿੱਤ ਵਿੱਚ ਹੁੰਦਾ 40 ਦਿਨਾਂ ਬਾਅਦ ਮੱਥਾ ਟੇਕਣਾ, ਇਹ ਲੋਕ ਮੱਥਾ ਕੀਤੀ ਹੋਈ ਫੁੱਲਾਂ ਮਾਣ ਅੰਦਰ ਖਾ ਰਿਹਾ ਆਪਣਾ, ਮਾਣ ਦੀ ਰੋਟੀ ਬਣਾ ਲਈ, ਵਡਿਆਈ ਦਾ ਦੀ, ਕਿਉਂਕਿ ਵਡਿਆਈ ਦਾ ਭੋਜਨ ਹੈ। ਕਿਸੇ ਬੰਦੇ ਦੀ ਵਡਿਆਈ ਕਰੀ ਜਾਓ, ਉਹਨੂੰ 500-700 ਬੰਦੇ ਸੱਦ ਕੇ ਵੀ ਇਹਨੂੰ ਸਨਮਾਨ ਹੋਣਾ, 20-50 ਵਾਰ ਉਹਦਾ ਨਾਮ ਲਓ, ਮਾਫ ਕਰਿਓ, ਉਹਨੂੰ ਸਵੇਰ ਤੋਂ ਦੁਪਹਿਰ ਤੱਕ ਸਟੇਜ ਤੇ ਬਿਠਾ ਦਿਓ, ਉਹਨੂੰ ਭੁੱਖ ਨਹੀਂ ਲੱਗਦੀ। ਉਹ ਲੋਕਾਂ ਦੀ ਵਡਿਆਈ ਖਾ ਰਿਹਾ। ਵਡਿਆਈਆਂ ਦਿੱਤੀਆਂ ਬੰਦੇ ਦਾ ਮਨ ਖਾਣ ਲੱਗ ਪੈਂਦਾ। ਔਰ ਜਦੋਂ ਉਹ ਬਜ਼ੁਰਗ ਨੇ ਕਿਹਾ, ਭਾਈ ਇਹ ਭੁੱਖਾ ਨਹੀਂ ਰਹਿੰਦਾ, ਇਹ ਨਾ ਸਮਝੋ ਕਿ 40 ਦਿਨ ਇਹ ਤੁਹਾਡੀ ਵਡਿਆਈ ਖਾ ਰਿਹਾ ਜਿਹੜੀ ਤੁਸੀਂ ਵਡਿਆਈ ਦੇ। ਫਿਰ ਉਹ ਬਜ਼ੁਰਗ ਨੇ ਇੱਕ ਗੱਲ ਕਹੀ, ਐ 40 ਦਿਨਾਂ ਮੱਥਾ ਨਾ ਟੇਕਿਓ। ਡਬਲ ਆਉਂਦੀ ਥੋੜ੍ਹੀ। 40 ਦਿਨਾਂ ਬਾਅਦ ਆਇਆ ਨਾ, 40 ਦਿਨਾਂ ਬਾਅਦ ਜਦੋਂ ਆਇਆ, ਫਿਰ ਜਦੋਂ ਭੋਰੇ ਤੋਂ ਦੀ ਵਰਖਾ ਨਾ ਕਰਿਓ, ਇਹਨੂੰ ਕੋਈ ਮੱਥਾ ਨਾ ਟੇਕਿਓ, ਫਿਰ ਵੇਖ ਰਹਿੰਦਾ ਕਿ ਨਹੀਂ ਰਹਿੰਦਾ। ਜਦੋਂ ਉਹ 40 ਦਿਨਾਂ ਬਾਅਦ ਬਾਹਰ ਆਇਆ, ਉਹ ਬਜ਼ੁਰਗ ਨੇ ਸੰਗਤ ਰੋਕ ਦਿੱਤੀ। ਕਹਿੰਦੇ, ਭਾਈ ਕੋਈ ਇਹਨੂੰ ਮੱਥਾ ਟੇਕਣ ਨਾ ਜਾਇਓ, ਕੋਈ ਇਹਨੂੰ ਫੁੱਲਾਂ ਦੀ ਵਰਖਾ ਨਾ ਕਰਿਓ, ਕੋਈ ਇਹਦੇ ਗਲ 'ਚ ਫੁੱਲਾਂ ਦੀ ਮਾਲਾ ਨਾ ਪਾਇਓ। ਜਦੋਂ ਉਹ ਭੋਰੇ ਤੋਂ ਬਾਹਰ ਨਿਕਲਿਆ, ਉਹਨੇ ਵੇਖਿਆ ਲੋਕ ਹੀ ਕੋਈ ਨਹੀਂ ਆਏ, ਨਾ ਕੋਈ ਮੱਥਾ ਟੇਕਣ ਆਇਆ, ਨਾ ਕੋਈ ਫੁੱਲਾਂ ਦੀ ਮਾਲਾ ਪਾਉਣ ਆਇਆ, ਨਾ ਕੋਈ ਫੁੱਲਾਂ ਦੀ ਵਰਖਾ ਕਰਨ ਆਇਆ। ਜਦੋਂ ਉਹ ਸਾਧੂ ਨੇ ਵੇਖਿਆ ਆਇਆ ਹੀ ਕੋਈ ਨਹੀਂ, ਉਹ ਭੋਰੇ ਤੋਂ ਬਾਹਰ ਨਿਕਲਦਿਆਂ ਹੀ ਵੇਖ ਕੇ ਬੇਹੋਸ਼ ਹੋ ਗਿਆ। ਉਹ ਕਹਿੰਦੇ ਨੇ, ਇਹਨੂੰ ਕੀ ਹੋਇਆ? ਉਹਦੇ ਚੇਲੇ ਚੁੱਕ ਕੇ ਲੈ ਗਏ। ਹੋਸ਼ ਹੋਇਆ, ਉਹਨੂੰ ਚੁੱਕ ਕੇ ਦਾਖਲ ਕਰਾਇਆ। ਕਿਉਂ? ਉਹਨੂੰ ਅੰਦਰੋਂ ਕਹਿੰਦਾ ਪਹਿਲਾਂ ਵੀ ਭੋਰੇ 'ਚ ਰਿਹਾ, ਪਹਿਲਾਂ ਕਮਜ਼ੋਰੀ ਨਹੀਂ ਆਈ, ਪਤਾ ਕਿਉਂ? ਰੋਟੀ ਛੱਡੀ ਸੀ, ਲੋਕਾਂ ਦੀ ਵਡਿਆਈ ਨਹੀਂ ਛੱਡੀ। ਵਡਿਆਈ ਖਾ ਕੇ ਬੰਦਾ ਤਕੜਾ ਹੋ ਰਿਹਾ ਸੀ। ਜਦੋਂ ਵਡਿਆਈ ਮਿਲਣੀ ਬੰਦ ਹੋਈ, ਉਦੋਂ ਉਹ ਬੰਦੇ ਨੂੰ ਰੋਟੀ ਦੇ ਭੋਜਨ ਕਰਕੇ ਕਮਜ਼ੋਰੀ ਪੈ ਗਈ ਸਰੀਰ 'ਚ। ਕਹਿਣ ਤੋਂ ਭਾਵ ਇਹ ਹੈ, ਕਈ ਵਾਰ ਬੰਦਾ ਮਾਣ ਖਾਈ ਜਾਂਦਾ, ਲੋਕ ਉਹਨੂੰ ਦਿੰਦੇ ਨੇ ਵਡਿਆਈਆਂ, ਉਹ ਮਾਣ ਵਿੱਚ ਆ ਜਾਂਦਾ। ਹਜ਼ੂਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਵੱਡੇ ਵੱਡੇ ਤਪਸਵੀਆਂ ਦਾ ਲੋਕ ਉਹਨਾਂ ਨੂੰ ਮਾਣ ਖਾ ਗਿਆ। ਇਸ ਲਈ ਭਾਈ ਇਹ ਮਾਇਆ ਛੱਡਣੀ ਸੌਖੀ ਹੈ, ਛੱਡਣਾ ਔਖਾ ਹੈ। ਘਰ ਪਰਿਵਾਰ ਗ੍ਰਹਿਸਤੀ ਜ਼ਮੀਨ ਸੌਖੀ ਹੈ, ਮਾਣ ਕਰਨਾ ਛੱਡਣਾ ਬਹੁਤ ਔਖਾ ਹੈ। ਭਾਈ ਤੂੰ ਮਾਣ ਤਿਆਗ ਪਹਿਲਾਂ। ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਣ ਤਜਿਆ ਨਹੀਂ ਜਾਏ। ਮਾਣ ਮੁਨੀ ਮੁਨਵਰ ਗਲੇ, ਮਾਣ ਸਭੈ ਕੋ ਖਾਏ। ਸੋ ਹਜ਼ੂਰ ਸਮਝਾਉਂਦੇ, ਕਹਿੰਦੇ, ਸਾਧੋ ਮਨ ਕਾ ਮਾਣ ਤਿਆਗੋ। ਪੜ੍ਹੋ, ਸਾਧੋ ਮਨ ਕਾ ਮਾਣ, ਸਾਧੋ ਮਨ ਕਾ ਮਾਣ ਤਿਆਗੋ, ਸਾਧੋ ਮਨ ਕਾ। ਕਹਿੰਦੇ ਭਾਈ ਆਪਣੇ ਮਨ ਦਾ ਮਾਣ ਤਿਆਗੋ। ਜੇ ਮਨ ਦਾ ਮਾਣ ਨਾ ਤਿਆਗਿਆ, ਕੀਤਾ ਹੋਇਆ ਜਪ ਤਪ ਪੂਜਾ ਪਾਠ ਦਾਨ ਪੁੰਨ ਸਭ ਕੁਝ ਵਿਅਰਥ। ਇੱਕ ਬੰਦਾ ਮੈਨੂੰ ਕਹਿੰਦਾ, ਭਾਈ ਸਾਹਿਬ ਤੁਸੀਂ ਹੇਮਕੁੰਟ ਸਾਹਿਬ ਗਏ ਹੋ? ਮੈਂ ਉਹਨੂੰ ਕਿਹਾ, ਨਹੀਂ ਵੀ ਦੱਸੋ। ਕਹਿੰਦਾ ਜੀ ਮੈਂ ਬਹੁਤ, ਕਹਿੰਦਾ ਭਾਈ ਸਾਹਿਬ ਉੱਥੇ ਜਿਹੜਾ ਇਸ਼ਨਾਨ ਕਰਦੇ ਹੋ, ਉਹ 'ਚ ਬਰਫ਼ ਮੈਂ ਵੀ ਸੁਣਿਆ ਆ, ਮੈਂ ਵੀਡੀਓ 'ਚ, ਕਿ ਉਹ ਸਰੋਵਰ 'ਚ ਬਰਫ਼ ਜੰਮ ਜਾਂਦੀ, ਕਿਉਂ? ਉਚਾਈ ਤੇ ਜਿਹੜਾ ਬਹੁਤ ਉਚਾਈ ਤੇ, ਉੱਥੇ ਬਰਫ਼ ਜੰਮ ਜਾਂਦੀ ਹੈ। ਤਾਂ ਲੋਕ ਮਈ ਜੂਨ ਤੋਂ ਸ਼ੁਰੂ ਕਰਦੇ ਜਾਣਾ। ਉਹ ਮੈਨੂੰ ਕਹਿੰਦਾ, ਭਾਈ ਸਾਹਿਬ, ਉਹਦੇ ਵਿੱਚ ਦੋ ਚੁੱਭੀਆਂ ਨਹੀਂ ਕੋਈ ਇਸ਼ਨਾਨ ਕਰਨ ਲੱਗਿਆਂ, ਬਰਫ਼ ਵਰਗਾ, ਦੋ ਚੁੱਭੀਆਂ ਨਹੀਂ ਲੱਗਦੀਆਂ। ਮੈਂ ਉਹਦੇ ਵਿੱਚ 1.5 ਮਿੰਟ, ਮੈਂ ਤਾਂ ਬਹੁਤ ਵੱਡੀ ਗੱਲ, 1.5 ਮਿੰਟ ਰਿਹਾ। ਕਹਿੰਦਾ ਸਭ ਹੈਰਾਨ ਹੋ ਗਏ। ਠੰਡ ਪਤਾ ਕਿਉਂ ਨਹੀਂ ਲੱਗੀ? ਵਡਿਆਈ ਲੈ ਰਹੇ। ਉਹਨੂੰ ਭਾਈ ਤੂੰ ਇਸ਼ਨਾਨ ਦੇ ਏਡੀ ਦੂਰ ਉੱਚੇ 10 ਸੱਚ ਉਹਨਾਂ ਦਾ ਬਣਿਆ ਸਥਾਨ, ਤੂੰ ਹੇਮਕੁੰਟ ਸਾਹਿਬ ਜਾਇਆ, ਤੇਰੇ ਭਾਗ। ਪਰ ਸੱਜਣਾ, ਇਹ ਭਾਗ ਮਾੜੇ ਨੇ ਤੇਰੇ। ਮਾਣ ਨਾ ਕਰ ਇਸ ਗੱਲ ਦਾ ਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਨਦਰ ਕਿਰਪਾ ਨਾਲ ਪਹਾੜੀ ਚੜ੍ਹ ਕੇ ਚੱਲ ਜਾਣਾ ਸੀ। ਜੇ ਗੁਰੂ ਦੀ ਨਜ਼ਰ, ਪੌੜਿਆਂ ਦੀ ਪੌੜੀ, ਉਹਦੀ ਨਜ਼ਰ ਹੈ ਤਾਂ ਏਡੀਆਂ ਪਹਾੜੀਆਂ ਤੇ ਜਾ ਕੇ ਜਾ ਸਕੋਗੇ। ਇਸ ਲਈ ਉਹਦੀ ਨਜ਼ਰ ਕਰੀਦਾ ਕਿ ਮੈਂ ਉੱਥੇ ਜਾ ਕੇ ਆਇਆ, ਫਲਾਨੇ ਥਾਂ ਤੇ ਗਿਆ ਮੈਂ। ਅੱਛਾ, ਕਈ ਬੰਦਿਆਂ ਨੂੰ ਮਾਣ ਪਤਾ ਕਾਹਦਾ ਹੁੰਦਾ? ਉਹ ਕਹਿਣਗੇ, ਗੁਰਦੁਆਰੇ ਦੀਆਂ ਚਾਬੀਆਂ ਭਾਈ ਸਾਹਿਬ ਮੇਰੇ ਕੋਲ ਹੈ, 3 ਵਜੇ ਮੈਂ ਖੋਲ੍ਹਦਾ। ਤਾਂ ਫਿਰ ਕੀ ਹੋ ਗਿਆ ਜੇ ਤੂੰ 3 ਵਜੇ ਖੋਲ੍ਹਦਾ? ਚੰਗੀ ਗੱਲ ਹੈ, ਤੂੰ ਸਭ ਤੋਂ ਪਹਿਲਾਂ ਗੁਰਦੁਆਰੇ ਜਾਂਦਾ। ਪਰ ਸੱਜਣਾ, ਜੇ ਚਿੱਤ 'ਚ ਮਾਣ ਆ ਗਿਆ ਵੀ ਚਾਬੀਆਂ ਮੇਰੇ ਕੋਲ ਹੈ, ਗੁਰਦੁਆਰਾ ਹੀ ਮੈਂ ਖੋਲ੍ਹਦਾ, ਭਾਂਡੇ ਕਿਸੇ ਨੂੰ ਦੇਣੇ ਹੋਣ ਮੈਂ ਦਿੰਦਾ, ਫਿਰ ਤੇਰੇ ਨਾਲੋਂ ਉਹ ਚੰਗਾ ਹੈ ਜਿਹੜਾ ਦਿਨ ਚੜ੍ਹੇ 7-8 ਵਜੇ ਮੱਥਾ ਟੇਕਣ ਆਉਂਦਾ, ਉਹ ਕੁਝ ਨਾ ਕੁਝ ਲੈ ਜਾਏਗਾ, ਉੱਠ ਕੇ ਵੀ ਖਾਲੀ ਰਹਿ ਜਾਏਗਾ। ਕਿਉਂ? ਮੈਂ ਆਉਂਦਾ। ਸਭ ਤੋਂ ਵੱਡੀ ਚੀਜ਼ ਮਾਣ ਤਿਆਗਣਾ। ਪਤਾ ਪੁੰਨ ਦਾਨ ਜਾਣੇ, ਮਾਣ ਨਾ ਕਰ, ਮਾਣ ਤਿਆਗ ਚਿੱਤ ਵਿੱਚੋਂ। ਜਨਮ ਤੇ ਮਰਨ ਦਾ ਕਾਰਨ ਹੀ ਅਹੰਕਾਰ ਹੈ, ਹੋਰ ਕੋਈ ਔਗਣ ਕਾਰਨ ਨਹੀਂ ਬਣੇਗਾ। ਕਾਮ, ਕ੍ਰੋਧ, ਲੋਭ, ਮੋਹ, ਇਹ ਚਾਰ ਚੀਜ਼ਾਂ ਜਨਮ ਤੇ ਬਣਨਗੀਆਂ, ਦੁੱਖਾਂ ਦਾ ਕਾਰਨ ਬਣ ਸਕਦੀਆਂ ਨੇ। ਸੁਣਿਓ ਧਿਆਨ ਨਾਲ। ਹਜ਼ੂਰ ਕਹਿੰਦੇ, ਹੇ ਕਾਮੰ ਨਰ ਨੀ ਭਰਮਾਵਣੇ, ਚਿੱਤ ਹਰ। ਭਾਈ ਇਹ ਵਿਕਾਰ ਜਿਹੜੇ ਨੇ ਤੇ ਦੇਣਗੇ ਕਾਮ ਗਲ ਹੈ। ਇਸ ਲਈ ਵਿੱਚ ਕਹਿਣਗੇ ਦੋਏ ਚੀਜ਼ ਪੈਣਗੀਆਂ। ਪੜ੍ਹੋ। ਮਨ ਤਿਆਗੋ ਦੋ ਮਨ ਕਾ।